ਸਾਬਕਾ F B I ਦੇ ਡਾਇਰੈਕਟਰ ਜੇਮਸ ਕੌਮੀ ਦੀ ਕੁੜੀ ਮੌਰੀਨ ਕੌਮੀ, ਉਹ ਫੈਡਰਲ ਪ੍ਰੋਸੀਕਿਊਟਰ ਸੀ, ਯਾਨੀ ਕਿ ਸਰਕਾਰ ਵੱਲੋਂ ਵਕੀਲ ਸੀਗੀ, ਜਿਹੜਾ ਡਿਡੀ ਕੌਮਜ਼, ਸ਼ੌਨ ਡਿਡੀ ਅ, ਦੇ ਕੇਸ ਦੇ ਵਿੱਚ ਤੇ ਮੈਕਸਵੈਲ, ਜਿਹੜੀ ਗੈਸਲੀਨ ਮੈਕਸਵੈਲ ਸੀਗੀ ਜੈਫਰੀ ਐਪਸਟੀਨ ਦੀ ਸਾਥਣ, ਉਸ ਕੇਸ ਦੇ ਵਿੱਚ ਫੈਡਰਲ ਪ੍ਰੋਸੀਕਿਊਟਰ ਸੀ, ਉਸ ਨੂੰ ਕਹਿੰਦੇ ਵੀ ਹੁਣ ਫਾਇਰ ਕਰ ਦਿੱਤਾ ਗਿਆ ਆ। ਯੂ ਐਸ ਅਟਾਰਨੀ ਆਫਿਸ ਜਿਹੜਾ ਮੈਨਹਟਨ ਦੇ ਵਿੱਚ, ਉਹਨਾਂ ਨੇ ਅਜੇ ਤੱਕ ਇਸ ਦੇ ਉੱਤੇ ਕੋਈ ਕਮੈਂਟ ਨਹੀਂ ਕੀਤਾ ਹੈਗਾ। ਅ, ਕਹਿੰਦੇ ਵੀ ਅ, ਇਹ ਪ੍ਰੋਸੀਕਿਊਸ਼ਨ ਦੇ ਵਿੱਚ ਇਹ ਮੁੱਖ ਲੀਡ ਦੇ ਵਿੱਚ ਕੰਮ ਕਰ ਰਹੀ ਸੀ ਮੌਰੀਨ ਅ, ਕੋਮੀ। ਅ, ਕੋਮੀ ਕਹਿੰਦੇ ਵੀ ਅਸਿਸਟੈਂਟ ਯੂਐਸ ਅਟਾਰਨੀ ਦੇ ਤੌਰ ਦੇ ਉੱਤੇ ਕਾਫੀ ਜ਼ਿਆਦਾ ਰਿਗਾਰਡਡ ਸੀਗੀ, ਅ, ਕਿਉਂਕਿ ਇਸ ਨੇ ਜਿਹੜੀ ਗੈਸਲੇਨ ਮੈਕਸਵੈਲ ਆ, ਅ, ਜਿਹੜੀ ਸਾਬਕਾ ਐਸੋਸੀਏਟ ਸੀਗੀ ਸੈਕਸ ਅਫੈਂਡਰ ਜੈਫਰੀ ਐਪਸਟੀਨ ਦੀ, ਉਸ ਨੂੰ ਪ੍ਰੋਸੀਕਿਊਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਸੀ। ਇਸ ਤੋਂ ਇਲਾਵਾ ਗੈਂਗ ਮੈਂਬਰ ਦੇ ਉਲਟ ਸਪਲਿਟ ਵਰਡਿਕਟ ਇਸ ਨੂੰ ਮਿਲਿਆ ਸੀਗਾ, ਜਿਹੜਾ ਸ਼ਾ- ਅ, ਸ਼ੌਨ ਡਿਡੀ ਕੌਮਜ਼ ਆ, ਉਸ ਤੇ ਜਿਹੜੇ ਉਹ ਕੇਸ ਦੇ ਵਿੱਚ। ਸੋ ਅ, ਕੌਮੀ ਕਹਿੰਦੇ ਵੀ ਆਫਿਸ ਦੇ ਵਿੱਚ ਐਪਸਟੀਨ ਦੇ ਕੇਸ ਦੇ ਵਿੱਚ ਦੋ ਹਜ਼ਾਰ ਉੱਨੀ ਚ ਜਦੋਂ ਸੁਸਾਈਡ ਕਰਕੇ ਜਿਹੜਾ ਕਥਿਤ ਤੌਰ ਦੇ ਉੱਤੇ ਉਸ ਦੀ ਮੌਤ ਹੋਈ ਸੀ, ਅ, ਉਦੋਂ ਅ, ਇਹ ਕੇਸ ਦੇ ਵਿੱਚ ਵੀ ਇਨਵੋਲਵ ਸੀਗੀ। ਸੋ ਹੁਣ ਕਹਿੰਦੇ ਵੀ ਸੋਰਸਿਸ ਇਹ ਅ, ਜਿਹੜੇ ਉਹ ਕਹਿ ਰਹੇ ਆ ਵੀ ਅ, ਜਿਹੜੇ ਰਾਸ਼ਟਰਪਤੀ ਟਰੰਪ ਆ, ਉਹਨਾਂ ਨੇ ਖੁਦ ਪ੍ਰਾਈਵੇਟਲੀ ਵੈਂਟ ਕੀਤਾ ਅ, ਵੀ ਕੌਮੀ ਇਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਿਉਂ ਕੰਮ ਕਰ ਰਹੀ ਆ। ਅ, ਜੇਮਸ ਕੌਮੀ ਨੂੰ ਵੀ ਰਾਸ਼ਟਰਪਤੀ ਟਰੰਪ ਨੇ ਐਫਬੀਆਈ ਦੇ ਡਾਇਰੈਕਟਰ ਦੇ ਅਹੁਦੇ ਤੋਂ ਅ, ਜਿਹੜਾ ਉਹ ਲਾਹ ਦਿੱਤਾ ਸੀਗਾ। ਅ, ਉਹਨਾਂ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਅ, ਖਿਟਮਿਟ ਜਿਹੜੀ ਆ ਉਹ ਉਸ ਟਾਈਮ ਦੇ ਉੱਤੇ ਹੋਈ ਸੀਗੀ। ਸੋ ਹਾਲ ਦੀ ਘੜੀ ਅ, ਕਹਿੰਦੇ ਵੀ ਜਿਹੜੇ ਅ, ਪੋਡੋਸਕੀ ਹੈਗੇ ਆ, ਮੈਥਿਊ ਪੋਡੋਸਕੀ, ਅ, ਉਹ ਹੁਣ ਅ, ਅ, ਕਹਿੰਦੇ ਵੀ ਅ, ਅ, ਉਹਨਾਂ ਦੀ ਥਾਂ ਦੇ ਉੱਤੇ, ਡੈਨੀਅਲ ਸਸੂਨ ਦੀ ਥਾਂ ਦੇ ਉੱਤੇ ਜਿਹੜੇ ਉੱਥੇ ਆਏ ਆ, ਜਿਨ੍ਹਾਂ ਨੇ ਪਹਿਲੋਂ ਜਿਹੜਾ ਉਹ ਰਿਜ਼ਾਈਨ ਕਰ ਦਿੱਤਾ ਸੀ ਜਦੋਂ ਨਿਊਯਾਰਕ ਦੀ ਮੇਅਰ ਐਰਿਕ ਐਡਮਸ ਦੇ ਜਿਹੜੇ ਚਾਰजेस ਆ, ਉਸ ਦਾ ਜਿਹੜਾ ਉਹ ਸਾਹਮਣੇ ਕੰਮ ਆਇਆ ਸੀ।